ਹੈਲੋ ਫਰੈਂਡਸ, ਅੱਜ ਮੈਂ ਤੁਹਾਨੂੰ ਬਹੁਤ ਹੀ ਵਧੀਆ ਇੱਕ ਜਿਹੜੀ ਟ੍ਰਿਕ ਦੱਸਣ ਜਾ ਰਹੀ ਹਾਂ, ਬਹੁਤ ਹੀ ਜ਼ਿਆਦਾ ਯੂਜ਼ਫੁੱਲ ਹੈ, ਖਾਸ ਕਰਕੇ ਲੇਡੀਜ਼ ਲਈ। ਜਿਵੇਂ ਕਿ ਸਾਡੇ ਘਰ ਦੇ ਵਿੱਚ ਕੋਈ ਵੀ ਐਕਸਟਰਾ ਡੱਬਾ ਹੁੰਦਾ, ਦੇਖੋ ਜਿਵੇਂ ਮੇਰੇ ਕੋਲ ਬਿਸਕੁਟਾਂ ਵਾਲਾ ਡੱਬਾ ਸੀਗਾ ਤੇ ਇਹਨੂੰ ਮੈਂ ਵੇਸਟ ਨਹੀਂ ਕਰਨਾ ਹੈਗਾ। ਜਿਵੇਂ ਮੇਰੇ ਕੋਲ ਦੇਖੋ ਡੱਬੇ 'ਚ ਵੀ ਕੁਛ ਰੀਲਾਂ ਪਈਆਂ ਨੇ ਤੇ ਇਹ ਵਾਲੀਆਂ ਰੀਲਾਂ ਮੇਰੀਆਂ ਐਕਸਟਰਾ ਸੀਗੀਆਂ, ਇਹ ਮੈਂ ਐਵੇਂ ਕਿਸੇ ਵੀ ਗੱਤੇ ਦੇ ਡੱਬੇ ਦੇ ਵਿੱਚ ਪਾ ਕੇ ਰੱਖੀਆਂ ਸੀ। ਸੋ ਮੈਂ ਅੱਜ ਤੁਹਾਡੇ ਨਾਲ ਇਹ ਸ਼ੇਅਰ ਕਰਨ ਜਾ ਰਹੀ ਹਾਂ ਕਿ ਮੈਂ ਇਹਨਾਂ ਰੀਲਾਂ ਨੂੰ ਕਿਵੇਂ ਆਪਣੇ ਡੱਬੇ ਦੇ ਵਿੱਚ ਇਹਦੇ 'ਚ ਸੇਫ ਰੱਖ ਸਕਦੀ ਹਾਂ। ਤੇ ਬੇਸ਼ੱਕ ਤੁਸੀਂ ਸਾਰੀਆਂ ਰੀਲਾਂ ਹੀ ਇਹਦੇ 'ਚ ਸੇਵ ਕਰ ਸਕਦੇ ਹੋ। ਬੜੇ ਮਤਲਬ ਵਧੀਆ ਢੰਗ ਦੇ ਨਾਲ ਅਸੀਂ ਇਹਨੂੰ ਕਰਾਂਗੇ, ਰੱਖਾਂਗੇ ਜੀ ਤੁਹਾਡੇ ਸਾਹਮਣੇ ਹੀ। ਅਸੀਂ ਲੈ ਲੈਣੀ ਹੈ ਇੱਕ ਡਬਲ ਟੇਪ। ਡਬਲ ਟੇਪ ਨੂੰ ਲੈ ਕੇ ਇਹਨੂੰ ਅਸੀਂ ਕੱਟ ਕਰ ਲਾਂਗੇ ਜੀ। ਕੱਟ ਕਰਕੇ ਇਦਾਂ ਡੱਬੇ ਦੇ ਨਾਲ ਚਿਪਕਾ ਲੈਣੀ ਹੈ ਜੀ ਨੀਚੇ। ਆ ਦੇਖੋ, ਇੱਦਾਂ ਟੇਪ ਸਾਡੀ ਚਿਪਕ ਗਈ ਹੋਈ ਹੈ। ਇਹਨੂੰ ਅਸੀਂ ਉੱਪਰੋਂ ਹੁਣ ਉਤਾਰ ਲਾਂਗੇ। ਦੇਖੋ, ਹੁਣ ਅਸੀਂ ਇਹਦੇ ਵਿੱਚ ਰੀਲਾਂ ਜਿਹੜੀਆਂ ਬਿਲਕੁਲ ਆਸਾਨੀ ਦੇ ਨਾਲ ਲਗਾ ਸਕਦੇ ਹਾਂ। ਰੀਲਾਂ ਸਾਡੀਆਂ ਡਿੱਗਣੀਆਂ ਨਹੀਂ, ਇੱਧਰ ਉੱਧਰ ਜਾਣੀਆਂ ਨਹੀਂ ਹੈਗੀਆਂ ਬਿਲਕੁਲ। ਜਿਹੜਾ ਇੱਧਰ ਸਪੇਸ ਬਚ ਗਿਆ ਹੋਇਆ, ਤੁਸੀਂ ਉੱਥੇ ਵੀ ਟੇਪ ਲਾ ਸਕਦੇ ਹੋ। ਉੱਥੇ ਵੀ ਬਿਲਕੁਲ ਹਲਕੀ ਜਿਹੀ ਲੱਗਣੀ ਹੈ। ਲਗਾ ਕੇ ਸਾਰੇ ਡੱਬੇ ਦੇ ਵਿੱਚ ਐਵੇਂ ਟੇਪ ਤੇ ਤੁਸੀਂ ਆਪਣੀਆਂ ਰੀਲਾਂ ਨੂੰ ਬਹੁਤ ਵਧੀਆ ਸੇਵ ਕਰ ਸਕਦੇ। ਆ ਦੇਖੋ, ਫਿਰ ਤੋਂ ਇਵੇਂ ਹੀ ਰੱਖਾਂਗੇ। ਇਹਨੂੰ ਥੋੜ੍ਹਾ ਜਿਹਾ ਉੱਪਰ ਨੂੰ ਕਰ ਲੈਂਦੇ ਹਾਂ ਕਿ ਉਤਾਰਨ ਦੇ ਵਿੱਚ ਆਸਾਨੀ ਹੋ ਜਾਂਦੀ ਹੈ। ਇਸ ਤਰ੍ਹਾਂ ਅਸੀਂ ਚਿਪਕਾ ਦੇਣੀ ਹੈ ਜੀ ਟੇਪ। ਦੇਖੋ, ਆਹ ਉਤਾਰ ਲਿਆ। ਹੁਣ ਅਸੀਂ ਫਿਰ ਤੋਂ ਰੀਲਾਂ ਜਿਹੜੀਆਂ ਐਵੇਂ ਹੀ ਰੱਖਾਂਗੇ। ਬਹੁਤ ਵਧੀਆ ਰੀਲਾਂ ਰੱਖੀਆਂ ਜਾ ਰਹੀਆਂ ਜੀ। ਦੇਖੋ, ਬਿਲਕੁਲ ਨਹੀਂ ਹਿੱਲਣੀਆਂ। ਇਹ ਸਾਰੀਆਂ ਰੀਲਾਂ ਹੁਣ ਮੈਂ ਇਹਦੇ ਵਿੱਚ ਹੀ ਅਟੈਚ ਕਰਕੇ ਇੱਦਾਂ ਟੇਪ ਨਾਲ ਤੇ ਰੱਖ ਦੇਣੀਆਂ ਜੀ। ਤੁਸੀਂ ਵੀ ਇੱਦਾਂ ਕਰਿਓ, ਟ੍ਰਿਕ ਬਹੁਤ ਵਧੀਆ। ਰੀਲਾਂ ਇੱਧਰ ਉੱਧਰ ਡਿੱਗਦੀਆਂ ਨਹੀਂ, ਸਾਡੀਆਂ ਵੇਸਟ ਨਹੀਂ ਹੁੰਦੀਆਂ। ਨਹੀਂ ਤੇ ਡਿੱਗਣ ਦੇ ਨਾਲ ਕੀ ਹੁੰਦਾ ਕਿ ਧਾਗੇ ਵੀ ਜਿਹੜੇ ਖੁੱਲ੍ਹ ਜਾਂਦੇ ਆ ਜੀ। ਹਾਂਜੀ, ਦੇਖੋ, ਤੁਸੀਂ ਦੇਖ ਸਕਦੇ ਹੋ ਰੀਲਾਂ ਡਿੱਗ ਨਹੀਂ ਰਹੀਆਂ। ਹੁਣ ਅਸੀਂ ਕੀ ਕਰਨਾ, ਜਿਹੜਾ ਇਹਦਾ ਢੱਕਣ ਲੈ ਲਿਆ ਹੋਇਆ ਅਸੀਂ, ਇਹਦੇ ਤੇ ਵੀ ਛੋਟੀ ਜਿਹੀ ਟੇਪ ਲਗਾਵਾਂਗੇ। ਛੋਟਾ ਜਿਹਾ ਪੀਸ ਐਵੇਂ ਕੱਟ ਲੈਣਾ ਆਪਾਂ।
ਇਹਦੇ ਉੱਪਰੋਂ ਇੱਦਾਂ ਉਤਾਰ ਦਿਓ, ਇਹਦਾ ਇੱਕ ਸਾਈਡ ਤੇ ਲਗਾ ਦਿਓ। ਹੁਣ ਅਸੀਂ ਇਹਦੇ ਉੱਪਰ ਚਿਪਕਾਉਣੀਆਂ ਜੀ ਆਪਣੀਆਂ ਸੂਈਆਂ। ਜਿਵੇਂ ਤੁਸੀਂ ਗਲੇ ਨੂੰ ਅਟੈਚ ਕਰਨ ਵਾਸਤੇ ਪਿੰਨਾਂ ਯੂਜ਼ ਕਰਦੇ ਹੋ, ਕੀ ਹੁੰਦਾ ਕਿ ਸਾਡੀਆਂ ਨਾ ਗੁੰਮ ਜਾਂਦੀਆਂ, ਮਿਲਦੀਆਂ ਨਹੀਂ ਫਿਰ। ਤੁਸੀਂ ਕਿਸੇ ਵੀ ਢੰਗ ਦੇ ਨਾਲ ਇਹਨਾਂ ਨੂੰ ਇੱਦਾਂ ਚਿਪਕਾ ਦਿਓ। ਬਸ ਜੀ, ਸੂਈ ਵੀ ਚਿਪਕਾ ਸਕਦੇ ਹੋ। ਜੋ ਜੋ ਤੁਸੀਂ ਯੂਜ਼ ਕਰਦੇ ਹੋ ਨਾ, ਇੱਦਾਂ ਰੱਖ ਦਿਓ। ਦੇਖੋ, ਹੁਣ ਅਸੀਂ ਇੱਥੇ ਹੀ ਆਪਣੇ ਬਟਨ ਵੀ ਲਗਾ ਦਾਂਗੇ ਜੀ, ਕਿਉਂਕਿ ਕੋਈ ਵੀ ਚੀਜ਼ ਆ ਲੱਭਣ ਦੇ ਵਿੱਚ ਬਹੁਤ ਜ਼ਿਆਦਾ ਆਸਾਨੀ ਚਾਹੀਦੀ ਹੈ ਸਾਨੂੰ, ਕਿਉਂਕਿ ਉੱਧਰੋਂ ਆਪਾਂ ਕੁਛ ਵੀ ਸਟਿਚ ਕਰਨਾ ਹੁੰਦਾ ਤੇ ਉੱਧਰੋਂ ਸਾਡੀਆਂ ਚੀਜ਼ਾਂ ਗੁੰਮੀਆਂ ਹੁੰਦੀਆਂ ਜੀ। ਇੱਕ ਅਸੀਂ ਹੋਰ ਚਿਪਕਾਤੀ ਹੋਈ ਹੈ ਜੀ ਟੇਪ, ਇਹਦੇ ਨਾਲ ਅਸੀਂ ਆਪਣੇ ਬਟਨ ਜਿਹੜੇ ਉਹ ਲਗਾ ਦੇਣੇ ਆ। ਦੇਖੋ, ਜੇ ਤੁਹਾਡੇ ਕੋਲ ਇੱਕ ਬਟਨ ਬਚਿਆ ਜਾਂ ਦੋ ਬਟਨ ਵੀ ਬਚੇ ਆ, ਉਹ ਵੀ ਸਾਡੇ ਗੁੰਮ ਜਾਂਦੇ ਆ, ਐਵੇਂ ਦੇ ਕਟਿੰਗ ਕੀਤੇ ਹੁੰਦੇ ਆ ਤੇ ਡਿੱਗ ਜਾਂਦੇ ਆ, ਕਿਤੇ ਮਿਲਦੇ ਨਹੀਂ। ਦੇਖੋ, ਐਵੇਂ ਡਿੱਗਣੇ ਵੀ ਨਹੀਂ ਹੈਗੇ। ਇਹਨੂੰ ਤੁਸੀਂ ਡੱਬੇ ਨੂੰ ਐਵੇਂ ਬੰਦ ਕਰੋ ਤੇ ਰੱਖ ਦਿਓ ਬਹੁਤ ਵਧੀਆ ਤਰੀਕੇ ਦੇ ਨਾਲ। ਦੇਖੋ ਜੀ, ਡਿੱਗਿਆ ਵੀ ਨਹੀਂ ਹੈਗਾ। ਤੁਸੀਂ ਇਹਨੂੰ ਸਾਰੇ ਡੱਬੇ ਨੂੰ ਰੀਲਾਂ ਦੇ ਨਾਲ ਭਰ ਲਓ ਤੇ ਬਹੁਤ ਵਧੀਆ ਸੇਵ ਕਰਕੇ ਰੱਖੋ। ਤੁਹਾਨੂੰ ਮੇਰੀ ਵੀਡੀਓ ਇਹ ਕਿਵੇਂ ਦੀ ਲੱਗੀ? ਵਧੀਆ ਲੱਗਦੀ ਹੋਵੇ ਤੇ ਅੱਗੇ ਜ਼ਰੂਰ ਸ਼ੇਅਰ ਕਰ ਦਿਓ।